ਹਾਂਜੀ ਬਾਈ ਜੀ, Shonki Farmer channel ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਆਂ ਵੀਰੇ ਸੁਨਾਮ ਮਹਿੰਦਰਾ ਏਜੰਸੀ 'ਚ। ਬਾਈਆਂ ਨੇ ਉਰੇ ਪੰਦਰਾਂ ਅਗਸਤ ਦਾ ਆਜ਼ਾਦੀ ਦਿਵਸ ਦਾ ਪ੍ਰੋਗਰਾਮ ਰੱਖਿਆ ਹੋਇਆ ਤੇ ਡਿਲੀਵਰੀਆਂ ਵੀ ਕਈ ਦੇਣੀਆਂ ਨੇ, ਟਰੈਕਟਰ ਨਵੇਂ ਕਈ ਦੇਣੇ ਨੇ। ਇਧਰ ਪੰਪ ਤੇ ਕਾਫੀ ਟਰੈਕਟਰ ਖੜੇ ਨੇ, ਤੁਸੀਂ ਦੇਖ ਸਕਦੇ ਹੋ। ਅੱਜ ਕਾਫੀ ਟਰੈਕਟਰ ਦੇਣੇ ਨੇ। ਤੇ ਇੱਕ ਵੀਰੇ ਮਹਿੰਦਰਾ ਦਾ ਮੰਨ ਕੇ ਚਲੋ ਨਵਾਂ ਮਾਡਲ ਆਇਆ ਛੇ ਸੌ ਪੰਜ ਟਰਬੋ ਵਾਲਾ, ਤੇ ਆਪਾਂ ਉਹਦੇ ਬਾਰੇ ਬਾਈ ਨਾਲ ਗੱਲ ਕਰਾਂਗੇ। ਤੇ ਇਹ ਪੰਦਰਾਂ ਅਗਸਤ ਦਾ ਪ੍ਰੋਗਰਾਮ ਰੱਖਿਆ ਏਜੰਸੀ 'ਚ ਤੇ ਕਸਟਮਰ ਆਉਣਗੇ, ਜੋ ਸਿਸਟਮ ਆ ਸਾਰਾ ਦੇਖ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਾਂਗੇ ਵੀਰੇ ਜਿਹੜਾ ਨਵਾਂ ਮਾਡਲ ਆਇਆ ਉਹਦੇ ਬਾਰੇ ਪੁੱਛਾਂਗੇ, ਬਾਈ ਕੰਪਨੀ ਤੋਂ ਸਾਡੇ ਨਾਲ ਨੇ। ਹੋਰ ਬਾਈ ਰਮਨ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਾਡੇ ਮੇਰੇ ਵੱਲੋਂ ਤੇ ਸਾਡੀ ਮਹਿੰਦਰਾ ਟਰੈਕਟਰ ਏਜੰਸੀ ਸੁਨਾਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਤੇ ਇਹ ਮੰਨ ਕੇ ਚੱਲ ਨਵਾਂ ਮਾਡਲ ਆਇਆ ਨਾ, ਅੱਜ ਪਹਿਲੀ ਡਿਲੀਵਰ ਕਰਨਾ ਆਪਾਂ ਨੇ ਹਨਾ? ਇਹ ਲਾਡੀ ਲੈ ਕੇ ਜਾਓ ਡੱਬੇ ਵਾਲਾ।
ਲਾਡੀ ਕਮਾਨ ਦਿੜਬਾ ਜੀ।
ਠੀਕ ਹੈ।
ਹਾਂਜੀ।
ਤੇ ਇਹ ਚ ਕੀ ਕੀ ਚੇਂਜਸ ਆਏ ਨੇ ਰਮਨ?
ਇਹਦੇ ਵਿੱਚ ਵੀਰੇ ਚੇਂਜਸ ਜਿਹੜੇ ਹੈਗੇ ਨੇ, ਇੱਕ ਤਾਂ ਇਹਦੇ ਤੇ ਕੰਪਨੀ ਫਿਟਡ ਮਗਰਾਟ ਆਉਂਦੇ ਨੇ ਜੀ।
ਠੀਕ ਹੈ।
ਕੰਪਨੀ ਫਿਟਡ ਟਰਬੋ ਹੈ ਤੇ ਬਕਾਇਦਾ ਟਰਬੋ ਦਾ ਸਟੀਕਰ ਲੱਗਿਆ ਹੋਇਆ ਬਾਈ ਜੀ ਇੱਧਰ।
ਬਕਾਇਦਾ ਵੀਰੇ ਟਰਬੋ ਦਾ ਸਟੀਕਰ ਲੱਗਿਆ ਹੋਇਆ।
ਤੇ ਜਿਹੜੀ ਅਸੈਸਰੀ ਹੈ ਉਹ ਸਾਰੀ ਕੰਪਨੀ ਫਿਟਡ ਹੈ ਜੀ, ਛਤਰੀ ਲੱਗੀ ਹੋਈ ਹੈ ਤੇ ਇਧਰੋਂ ਅੱਗੇ ਤੁਸੀਂ ਵੇਟ ਚੈੱਕ ਕਰ ਸਕਦੇ ਹੋ ਜੀ, ਵੇਟ ਲੱਗੇ ਹੋਏ ਨੇ। ਜਿੱਦਾਂ ਛੇ ਸੌ ਪਚਵੰਜਾ ਤੇ ਸੱਤ ਸੌ ਪਚਵੰਜਾ ਦੇ ਉੱਪਰ ਆਉਂਦੇ ਨੇ ਜੀ, ਉਹੀ ਅਸੈਸਰੀ ਸਾਰੀ ਇਹਦੇ ਤੇ ਕਰਤੀ ਜੀ।
ਠੀਕ ਹੈ।
ਹਾਂਜੀ ਸਰ।
ਤੇ ਤੁਸੀਂ ਦੇਖ ਸਕਦੇ ਹੋ ਵੀਰੇ ਫੋਰ ਬਾਈ ਫੋਰ ਹੈ, ਇਹ ਚ ਟੂ ਵੀ
ਸਜਾਵਟ ਤਾਂ ਕਰਕੇ ਕੀਤੀ ਗਈ ਹੈ ਜੀ ਅੱਜ, ਇੱਕ ਤਾਂ ਇਹਦੀ ਪਹਿਲੀ ਡਿਲੀਵਰੀ ਹੈ ਜੀ।
ਠੀਕ ਹੈ।
ਨਾਲ ਆਪਾਂ ਏਜੰਸੀ ਦੇ ਵਿੱਚ ਪੰਦਰਾਂ ਅਗਸਤ ਦਾ ਪ੍ਰੋਗਰਾਮ ਰੱਖਿਆ ਹੋਇਆ, ਉਹਦੇ ਕਰਕੇ ਆਪਾਂ ਨੇ ਇਹਦੀ ਸਜਾਵਟ ਸਜਾਵਟ ਕਰਕੇ ਡਿਲੀਵਰੀ ਦੇਣੀ।
ਇਹ ਟੂ ਵੀਲ ਚ ਵੀ ਆਉਂਦਾ ਹੈ?
ਆਹ ਟੂ ਵੀਲ ਚ ਵੀ ਆਉਂਦਾ ਜੀ।
ਠੀਕ ਹੈ ਬਾਈ ਜੀ। ਤੇ ਸਾਤਰੀ ਇਹ ਮੰਨ ਕੇ ਚੱਲ ਵਿੱਚ ਫਿੱਟ ਆ ਨਾ ਜਿਵੇਂ ਹੁਣ
Company fitted accessory, company fitted turbo ਵੀਰੇ।
ਤੇ ਆਹ ਦੇਖ, ਜਿਵੇਂ ਆਪਾਂ ਆਮ ਪਿੰਡਾਂ ਆਪਾਂ ਮਰਗਾਟਾਂ 'ਚ ਕਰਾ ਲੈਂਦੇ ਫਿੱਟ ਹਨਾ, ਉਹ ਸਿਸਟਮ ਨਹੀਂ ਹੈਗਾ ਕੰਪਨੀ।
ਇਹ ਕੰਪਨੀ ਵੱਲੋਂ ਫਿੱਟਡ, ਇਹ ਸਾਰੀ ਮਗਰਾਟਾਂ ਦੇ ਵਿੱਚ ਇਹਦਾ ਕੋਈ ਉਹ ਨਹੀਂ।
ਹਾਂ,
ਇਹ ਸਾਰੇ ਕੰਪਨੀ ਵੱਲੋਂ ਫਿੱਟਡ, ਸਿੱਧਾ ਇੰਜਣ ਨਾਲ ਫਿੱਟਡ ਨਹੀਂ ਜੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਵੀਰੇ ਜਿਵੇਂ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ ਦਾ, ਤੇ ਬਾਕੀ ਰੰਗ ਵੀ ਚੈਰੀ ਆ ਗਿਆ, ਤੇ ਕਹਿਣ ਦਾ ਭਾਵ ਲੁੱਕ ਵਧੀਆ ਲੱਗਦੀ ਹੈਗੀ।
ਇੱਕ ਤਰ੍ਹਾਂ ਦੀ ਛੇ ਸੌ ਪਚਵੰਜਾ ਵਾਲੀ ਫੀਲਿੰਗ ਆਉਂਦੀ ਹੈ ਬਾਈ ਜੀ ਉੱਪਰ।
ਠੀਕ ਹੈ, ਠੀਕ ਹੈ। ਤੇ ਇਹਦੀ ਮੈਂ ਟਰਬੋ ਨਾਲ ਵੀਰੇ ਪਾਵਰ ਵੀ ਵੱਧ ਜਾਂਦੀ ਹੈ, ਬਾਕੀ ਤੁਹਾਨੂੰ ਸਾਰਾ ਪਤਾ ਹੈਗਾ। ਤੇ ਜਲਦੀ ਆਪਾਂ ਇਹਦੀ ਬਰੀਕੀ 'ਚ ਫੁੱਲ ਵੀਡੀਓ ਵੀ ਪਾਵਾਂਗੇ। ਤੇ ਹੋਰ ਗੱਲਬਾਤ ਰਮਨ ਕੋਈ?
ਸੱਤ ਤੋਂ ਅੱਠ ਪਾਵਰ ਵੱਧਦੀ ਹੈ ਜੀ ਟਰਬੋ ਲਾ ਕੇ।
ਠੀਕ ਹੈ। ਤੇ ਬਾਕੀ ਉਹ ਸੀਟ ਤੇ ਵੀ ਬੈਲਟ ਹੀ ਦਿੱਤੀ ਹੈ ਨਾ?
ਹਾਂ।
ਤੇ ਤੁਸੀਂ ਦੇਖ ਸਕਦੇ ਹੋ ਵੀਰੇ
ਐਡਜਸਟੇਬਲ ਸੀਟ ਹੈ ਵੀਰੇ, ਅੱਗੇ ਪਿੱਛੇ ਹੁੰਦੀ ਹੈ ਜੀ।
ਇਹ ਪਹਿਲੇ ਹੀ ਪੀਸ ਆਇਆ ਅੱਜ, ਪਹਿਲੀ ਦਿਨ ਆ ਪੰਦਰਾਂ ਅਗਸਤ ਤੇ, ਤੇ ਟਰਬੋ ਵਾਲਾ ਮਾਡਲ ਹੈ। ਜੇ ਕਿਸੇ ਬਾਈ ਨੂੰ ਹੋਰ ਜਾਣਕਾਰੀ ਇਹਦੇ ਬਾਰੇ ਤਾਂ ਕਮੈਂਟ ਕਰਕੇ ਦੱਸਿਓ, ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਸਾਰੇ ਭਰਾਵਾਂ ਦਾ।